ਲਓ ਜੀ ਪਿਆਰਿਓ, ਗੁਰਦੁਆਰਾ ਮਹਿਦਿਆਣਾ ਸਾਹਿਬ ਤੋਂ ਦਰਸ਼ਨ ਕਰਨ ਤੋਂ ਉਪਰੰਤ ਸਾਡੀ ਬੱਸ ਚੱਲ ਚੁੱਕੀ ਹੈ ਰਾਏਕੋਟ ਵੱਲ। ਜਿਸ ਸਥਾਨ ਵੱਲ ਅਸੀਂ ਜਾ ਰਹੇ ਹਾਂ, ਇਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ, ਅਤੇ ਹੋਰ ਵੀ ਕਾਫੀ ਇਤਿਹਾਸ ਗੁਰੂ ਜੀ ਨਾਲ ਸੰਬੰਧਿਤ ਹੈ। ਸੋ ਅਸੀਂ ਹੁਣ ਉੱਥੇ ਜਾਵਾਂਗੇ ਅਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ ਅਤੇ ਜੋ ਇਤਿਹਾਸ ਹੈ ਉਸ ਬਾਰੇ ਵੀ ਜਾਣੂ ਕਰਵਾਵਾਂਗੇ। ਸੋ ਬਣੇ ਰਹੋ ਵੀਡੀਓ ਦੇ ਵਿੱਚ। ਜੇ ਕੋਈ ਵੀਡੀਓ ਦੇ ਵਿੱਚ ਕਮੀ ਪੇਸ਼ੀ ਹੋਈ ਤਾਂ ਸਾਨੂੰ ਜ਼ਰੂਰ ਦੱਸਿਓ, ਤਾਂ ਜੋ ਅਸੀਂ ਹੌਲੀ ਹੌਲੀ ਆਪਣੀ ਵੀਡੀਓ ਵਿੱਚ ਸੁਧਾਰ ਕਰ ਸਕੀਏ। ਅਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਹੁਣ ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ। ਸੋ ਆਪਾਂ ਕਰਦੇ ਹਾਂ ਦਰਸ਼ਨ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ। ਪਰਿਵਾਰ ਵਿਛੋੜੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ 'ਤੇ ਆਏ ਸਨ ਅਤੇ ਕਾਫੀ ਸਮਾਂ ਇੱਥੇ ਰੁਕੇ ਵੀ ਸਨ। ਇਸ ਸਥਾਨ 'ਤੇ ਉਹ ਟਾਹਲੀ ਦਾ ਦਰਖਤ ਵੀ ਮੌਜੂਦ ਹੈ, ਪਰ ਉਹ ਹੁਣ ਸੁੱਕ ਗਿਆ ਹੈ। ਅਤੇ ਇਸ ਸਥਾਨ 'ਤੇ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮੁਗਲ ਰਾਜ ਦੀ ਜੜ੍ਹ ਪੁੱਟੀ ਸੀ। ਉਸ ਸਥਾਨ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਹ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਹੈ ਜੀ। ਇਹ ਸਾਰੀ ਸੰਗਤ ਤੁਸੀਂ ਦਰਸ਼ਨ ਕਰ ਰਹੇ ਹੋ, ਸੰਗਤ ਦੇ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਕਰਨ ਜਾ ਰਹੀ ਹੈ ਜੀ। ਸੋ ਆਓ ਆਪਾਂ ਵੀ ਦਰਸ਼ਨ ਕਰਦੇ ਹਾਂ, ਬਣੇ ਰਹੋ ਵੀਡੀਓ ਵਿੱਚ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਨੂੰ ਰੋਕ ਕੇ ਸਕਰੀਨਸ਼ਾਟ ਖਿੱਚ ਕੇ ਤੁਸੀਂ ਪੜ੍ਹ ਸਕਦੇ ਹੋ। ਇਸ ਗੁਰਦੁਆਰਾ ਸਾਹਿਬ ਦੇ ਨਾਲ ਹੀ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਬਣਿਆ ਹੈ ਅਤੇ ਗੁਰਦੁਆਰਾ ਸਾਹਿਬ ਬੂਟਾ ਸਾਹਿਬ ਵੀ ਬਣਿਆ ਹੋਇਆ ਹੈ ਅਤੇ ਨਾਲ ਹੀ ਗੁਰਦੁਆਰਾ ਸ਼੍ਰੀ ਜੜਪੁੱਟੀ ਸਾਹਿਬ ਵੀ ਬਣਿਆ ਹੈ। ਸੋ ਆਪਾਂ ਇਸ ਗੁਰਦੁਆਰਾ ਸਾਹਿਬ ਤੋਂ ਬਾਅਦ ਉਹਨਾਂ ਦੇ ਵੀ ਦਰਸ਼ਨ ਕਰਾਂਗੇ। ਮੇਨ ਗੁਰਦੁਆਰਾ ਸਾਹਿਬ ਇਹੀ ਹੈ ਜੀ। ਉਸ ਤੋਂ ਬਾਅਦ ਆਪਾਂ ਦੂਜੇ ਪਾਸੇ ਚੱਲਦੇ ਹਾਂ।
ਇਸ ਟਾਈਮ ਅਸੀਂ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਜੀ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੁਹਾਨੂੰ ਤਾਂ ਵਾਹਿਗੁਰੂ ਲਿਖ ਕੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਸਾਨੂੰ ਹੌਸਲਾ ਹੋ ਜਾਂਦਾ ਹੈ। ਦੇਖੋ ਕਿੰਨਾ ਵਧੀਆ ਵਿਊ ਆ ਰਿਹਾ ਹੈ, ਬਹੁਤ ਮਨ ਖੁਸ਼ ਹੁੰਦਾ ਹੈ ਇੱਦਾਂ ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਦੇ। ਤੁਸੀਂ ਵੀ ਦਰਸ਼ਨ ਕਰੋ। ਵੀਡੀਓ ਬਣਾਈ ਨੂੰ ਵੀ ਕਾਫੀ ਚਿਰ ਹੋ ਗਿਆ, ਪਰ ਥੋੜ੍ਹਾ ਟਾਈਮ ਦੀ ਪ੍ਰੋਬਲਮ ਹੋ ਗਈ ਸੀ, ਇਸ ਕਰਕੇ ਅਪਲੋਡ ਕਰਨ ਨੂੰ ਟਾਈਮ ਲੱਗ ਗਿਆ। ਹੁਣ ਅਸੀਂ ਦੂਜੇ ਗੁਰਦੁਆਰਾ ਸਾਹਿਬ ਵਿੱਚ ਆ ਗਏ ਹਾਂ ਜੀ। ਇਹ ਜੋ ਤੁਸੀਂ ਦੇਖ ਰਹੇ ਹੋ ਦਰਖਤ 'ਤੇ, ਇਹ ਦਰਖਤ ਟਾਹਲੀ ਦਾ ਦਰਖਤ ਹੈ ਜੀ। ਇਹ ਇਸ 'ਤੇ ਕੱਪੜਾ ਲਪੇਟਿਆ ਹੋਇਆ ਹੈ, ਸੁੱਕ ਗਿਆ ਹੈ ਇਹ। ਇਹ ਗੁਰਦੁਆਰਾ ਮੇਨ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਗੁਰਦੁਆਰਾ ਸ਼੍ਰੀ ਬੂਟਾ ਸਾਹਿਬ। ਇਸ ਤੋਂ ਬਾਅਦ ਆਪਾਂ ਦੂਜੇ ਗੁਰਦੁਆਰਾ ਸਾਹਿਬ ਵਿੱਚ ਚੱਲਾਂਗੇ। ਇਹ ਹੈ ਜੀ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਇਸ ਦਾ ਇਤਿਹਾਸ ਸਾਹਮਣੇ ਬੋਰਡ 'ਤੇ ਲਿਖਿਆ ਹੋਇਆ ਹੈ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਇਤਿਹਾਸ। ਸਕਰੀਨਸ਼ਾਟ ਖਿੱਚ ਕੇ ਜ਼ਰੂਰ ਪੜ੍ਹਿਓ। ਇਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਲੇਹੀ ਨਦੀ ਦੇ ਕਿਨਾਰੇ ਟਾਹਲੀ ਦੇ ਦਰਖਤ ਹੇਠਾਂ ਆਣ ਕੇ ਆਸਣ ਲਾਇਆ ਸੀ। ਹੁਣ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸ਼੍ਰੀ ਜੜ ਪੁੱਟੀ ਸਾਹਿਬ। ਇਸ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮੁਗਲ ਰਾਜ ਦੀ ਜੜ ਪੁੱਟੀ ਸੀ, ਜਦੋਂ ਉਹਨਾਂ ਨੂੰ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਬਾਰੇ ਪਤਾ ਲੱਗਿਆ ਸੀ। ਸੋ ਇਸ ਸਥਾਨ ਦਾ ਇਤਿਹਾਸ ਵੀ ਇਸ ਬੋਰਡ 'ਤੇ ਸਾਈਡ 'ਤੇ ਲਿਖਿਆ ਹੋਇਆ ਹੈ, ਸੋ ਉਹ ਵੀ ਤੁਹਾਨੂੰ ਦਿਖਾਵਾਂਗੇ। ਸਕਰੀਨਸ਼ਾਟ ਖਿੱਚ ਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਸਾਡਾ ਮਕਸਦ ਹੈ ਜੀ ਤੁਹਾਨੂੰ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣਾ। ਸੋ ਅਸੀਂ ਹਰ ਵਾਰ ਕੋਈ ਨਾ ਕੋਈ ਵੀਡੀਓ ਵਿੱਚ ਤੁਹਾਨੂੰ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ।
ਥੋੜ੍ਹਾ ਸ਼ੀਸ਼ਿਆਂ ਦੀ ਚਮਕ ਪੈਣ ਕਰਕੇ ਇਤਿਹਾਸ ਜੋ ਲਿਖਿਆ ਹੋਇਆ ਹੈ ਉਸ 'ਤੇ ਚਮਕ ਪੈਣ ਕਰਕੇ ਘੱਟ ਦਿਖ ਰਿਹਾ ਹੈ, ਪਰ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਇਤਿਹਾਸ ਪੜ੍ਹ ਸਕਦੇ ਹੋ। ਸੋ ਕਿਵੇਂ ਦੀ ਲੱਗੀ ਸਾਡੀ ਵੀਡੀਓ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਉਸ ਤੋਂ ਬਾਅਦ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਇਹ ਹੈ ਜੀ ਉਹ ਗੰਗਾ ਸਾਗਰ ਜਿਸ ਦੀ ਤਸਵੀਰ ਬਣਾ ਕੇ ਰੱਖੀ ਹੋਈ ਹੈ ਜੀ। ਇਸ ਸਥਾਨ 'ਤੇ ਹੀ ਗੁਰੂ ਗੋਬਿੰਦ ਸਿੰਘ ਜੀ।